ਭਾਰਤ ਦੀ ਫੌਜ ਵਿੱਚ ਕਈ ਬਹਾਦਰ ਫੌਜੀ ਪਰਮਵੀਰ ਚੱਕਰ ਜਿੱਤ ਚੁੱਕੇ ਨੇ ਤੇ ਇਹ ਮੈਡਲ ਸਿਰਫ ਉਸ ਨੂੰ ਹੀ ਮਿਲਦਾ ਜੋ ਜੰਗ ਦੇ ਮੈਦਾਨ ਵਿੱਚ ਆਪਣੀ ਬਹਾਦਰੀ ਨਾਲ ਕੁਝ ਵੱਖਰਾ ਹੀ ਕਰ ਵਿਖਾਵੇ। ਪਰ ਇੰਡੀਅਨ ਏਅਰ ਫੋਰਸ ਦੇ ਇਤਿਹਾਸ ਵਿੱਚ ਸਿਰਫ ਇੱਕੋ ਇੱਕ ਬੰਦੇ ਨੂੰ ਹੀ ਪਰਮਵੀਰ ਚੱਕਰ ਮਿਲਿਆ, ਉਹ ਵੀ ਪੰਜਾਬੀ ਨੂੰ। ਹਾਂਜੀ, ਸਰਦਾਰ ਨਿਰਮਲ ਸਿੰਘ ਜੀ ਨੇ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਇਕੱਲੇ ਨੇ ਹੀ ਪੰਜ ਪਾਕਿਸਤਾਨੀ ਜਹਾਜ਼ਾਂ ਦਾ ਮੁਕਾਬਲਾ ਕਰ ਇੱਕ ਵੱਖਰਾ ਇਤਿਹਾਸ ਬਣਾ ਦਿੱਤਾ ਸੀ ਤੇ ਪੂਰੀ ਇੰਡੀਅਨ ਏਅਰ ਫੋਰਸ ਵਿੱਚ ਅੱਜ ਤੱਕ ਕਿਸੇ ਹੋਰ ਨੂੰ ਇਹ ਸਨਮਾਨ ਹਾਸਲ ਨਹੀਂ ਹੋਇਆ। ਤੇ ਉਹਨਾਂ ਪੰਜਾਂ ਜਹਾਜ਼ਾਂ ਵਿੱਚੋਂ ਦੋ ਜਹਾਜ਼ ਸਰਦਾਰ ਨਿਰਮਲਜੀਤ ਸਿੰਘ ਜੀ ਨੇ ਪੂਰੀ ਤਰ੍ਹਾਂ ਤਬਾਹ ਕਰ ਦਿੱਤੇ ਸੀ, ਜਿਸ ਦੇ ਬਾਰੇ ਆਪਾਂ ਅੱਗੇ ਵੀਡੀਓ ਵਿੱਚ ਗੱਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਨਵੇਂ ਆਏ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ, ਜੇ ਹੋ ਸਕੇ ਤਾਂ Punjabi ਬਾਈ ਜੀ ਪੇਜ ਨੂੰ ਫੋਲੋ ਜ਼ਰੂਰ ਕਰੋ। ਸੋ ਅੱਗੇ ਗੱਲ ਕਰਦੇ ਹਾਂ, ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਦੀ ਸਵੇਰ ਨੂੰ ਪੇਸ਼ਾਵਰ ਤੋਂ ਛੇ ਲੜਾਕੂ ਜਹਾਜ਼ ਭਾਰਤ ਦੇ ਸ਼੍ਰੀਨਗਰ ਏਅਰ ਫੋਰਸ ਦੇ ਕੈਂਪ ਨੂੰ ਨਿਸ਼ਾਨਾ ਬਣਾਉਣ ਲਈ ਉਡਾਨ ਭਰ ਚੁੱਕੇ ਸੀ। ਇਹਨਾਂ ਦਾ ਮਕਸਦ ਸੀ ਕਸ਼ਮੀਰ ਰਾਹੀਂ ਹੁੰਦੇ ਹੋਏ ਸ਼੍ਰੀਨਗਰ ਤੇ ਹਮਲਾ ਕਰਕੇ ਵਾਪਸ ਪਾਕਿਸਤਾਨ ਨਿਕਲ ਜਾਵਾਂਗੇ। ਤੇ ਫੇਰ ਆਪਣੇ ਪਲਾਨ ਅਨੁਸਾਰ ਪਾਕਿਸਤਾਨੀ ਲੜਾਕੂ ਜਹਾਜ਼ ਦਸ ਹਜ਼ਾਰ ਫੁੱਟ ਦੀ ਉਚਾਈ ਨਾਲ ਪੰਜਾਬ ਰੇਂਜ ਤੋਂ ਹੁੰਦੇ ਹੋਏ ਇੰਡੀਅਨ ਏਅਰ ਸਪੇਸ ਵਿੱਚ ਦਾਖਲ ਹੋਏ ਤੇ ਫੇਰ ਕੁਝ ਮਿੰਟਾਂ ਬਾਅਦ ਪੰਜ ਹਜ਼ਾਰ ਫੁੱਟ ਦੀ ਉਚਾਈ ਤੇ ਉਡਾਨ ਭਰਨ ਲੱਗੇ ਤਾਂ ਜੋ ਸ਼੍ਰੀਨਗਰ ਕੈਂਪ ਨੂੰ ਸਾਫ਼ ਦੇਖਿਆ ਜਾ ਸਕੇ। ਪਰ ਸ਼੍ਰੀਨਗਰ ਏਅਰ ਬੇਸ ਤੇ ਹਮਲਾ ਕਰਨ ਤੋਂ ਪਹਿਲਾਂ ਇਹਨਾਂ ਜਹਾਜ਼ਾਂ ਨੂੰ ਅਵੰਤੀਪੁਰ ਏਅਰ ਫੋਰਸ ਸਟੇਸ਼ਨ ਤੋਂ ਜਾਣਾ ਪੈਣਾ ਸੀ ਤੇ ਜਦੋਂ ਇਹ ਲੜਾਕੂ ਜਹਾਜ਼ ਅਵੰਤੀਪੁਰ ਸਟੇਸ਼ਨ ਦੇ ਉੱਪਰੋਂ ਗੁਜ਼ਰੇ ਤਾਂ ਜਹਾਜ਼ਾਂ ਦੀ ਆਵਾਜ਼ ਸੁਣ ਕੇ ਉੱਥੇ ਮੌਜੂਦ ਫੌਜੀਆਂ ਨੇ ਅਲਾਰਮ ਵਜਾ ਦਿੱਤਾ ਤਾਂ ਜੋ ਪੂਰੇ ਸ਼੍ਰੀਨਗਰ ਬੇਸ ਨੂੰ ਚੁਕੰਨਾ ਕਰ ਦਿੱਤਾ ਜਾਵੇ। ਅਲਾਰਮ ਸੁਣਦੇ ਹੀ ਸ਼੍ਰੀਨਗਰ ਬੇਸ ਵਿੱਚ ਮੌਜੂਦ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਤੇ ਉਹਨਾਂ ਦੇ ਭਰਾ ਫਲਾਈਂਗ ਲੈਫਟੀਨੈਂਟ ਘੁੰਮਣ ਤੁਰੰਤ ਅਲਰਟ ਹੋ ਗਏ ਅਤੇ ਆਪਣੇ ਲੜਾਕੂ ਜਹਾਜ਼ਾਂ ਨਾਲ ਦੋ ਮਿੰਟ ਵਿੱਚ ਹੀ ਰਨਵੇ ਤੇ ਉਡਾਨ ਭਰਨ ਲਈ ਤਿਆਰ ਹੋ ਗਏ। ਉਸ ਸਮੇਂ ਬੇਸ ਵਿੱਚ ਇਹ ਦੋਵੇਂ ਹੀ ਟ੍ਰੇਨਡ ਪਾਇਲਟ ਮੌਜੂਦ ਸੀ। ਪਹਿਲੀ ਉਡਾਨ ਫਲਾਈਂਗ ਲੈਫਟੀਨੈਂਟ ਘੁੰਮਣ ਨੇ ਭਰੀ ਅਤੇ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਜੀ ਨੇ ਵੀਹ ਸੈਕਿੰਡ ਤੱਕ ਰਨਵੇ ਖਾਲੀ ਹੋਣ ਦਾ ਇੰਤਜ਼ਾਰ ਕਰਨਾ ਸੀ ਤੇ ਉਸੇ ਟਾਈਮ ਤੇ ਜਦੋਂ ਨਿਰਮਲ ਸਿੰਘ ਜੀ ਉਡਾਨ ਭਰਨ ਲੱਗੇ ਤਾਂ ਪਿੱਛੋਂ ਹੀ ਦੁਸ਼ਮਣ ਦੇ ਜਹਾਜ਼ਾਂ ਨੇ ਹਮਲਾ ਕਰ ਦਿੱਤਾ ਤੇ ਉਡਾਨ ਭਰਦੇ ਵਕਤ ਦੁਸ਼ਮਣ ਦੇ ਜਹਾਜ਼ਾਂ ਨੇ ਤਿੰਨ ਬੰਬ ਨਿਰਮਲਜੀਤ ਸਿੰਘ ਜੀ ਦੇ ਲੜਾਕੂ ਜਹਾਜ਼ ਉੱਤੇ ਸੁੱਟੇ, ਪਰ ਨਿਰਮਲ ਸਿੰਘ ਜੀ ਨੇ ਆਪਣਾ ਬਚਾਅ ਕਰਦੇ ਹੋਏ ਜਲਦੀ ਨਾਲ ਉਡਾਨ ਭਰੀ ਤੇ ਦੁਸ਼ਮਣ ਨਾਲ ਟੱਕਰ ਲੈਣ ਲਈ ਅਸਮਾਨ ਵਿੱਚ ਆ ਗਏ। ਨਿਰਮਲਜੀਤ ਸਿੰਘ ਜੀ ਤੇ ਏਅਰ ਲੈਫਟੀਨੈਂਟ ਘੁੰਮਣ ਨੇ ਦੁਸ਼ਮਣ ਨਾਲ ਟੱਕਰ ਲੈਣੀ ਸ਼ੁਰੂ ਕੀਤੀ ਤੇ ਆਪਣੇ ਆਪਣੇ ਟਾਰਗੇਟ ਦਾ ਪਿੱਛਾ ਕਰਨ ਲੱਗੇ। ਨਿਰਮਲਜੀਤ ਸੇਖੋਂ ਨੇ ਦੁਸ਼ਮਣ ਦੇ ਲੜਾਕੂ ਜਹਾਜ਼ ਤੇ ਆਪਣੀ ਮਸ਼ੀਨ ਗਨ ਦਾ ਮੂੰਹ ਖੋਲ੍ਹ ਦਿੱਤਾ ਤੇ ਗੋਲੀ ਲੱਗਣ ਕਾਰਨ ਦੁਸ਼ਮਣ ਦਾ ਜਹਾਜ਼ ਤਬਾਹ ਹੋ ਗਿਆ। ਆਪਣਾ ਜਹਾਜ਼ ਤਬਾਹ ਹੁੰਦਾ ਦੇਖ ਦੁਸ਼ਮਣ ਪਾਇਲਟ ਨੇ ਆਪਣੇ ਜਹਾਜ਼ ਦਾ ਮੂੰਹ ਪਾਕਿਸਤਾਨ ਵੱਲ ਕਰ ਦਿੱਤਾ। ਫਿਰ ਦੋਵੇਂ ਸੂਰਬੀਰ ਯੋਧੇ ਦੁਸ਼ਮਣ ਦੇ ਇੱਕ ਇੱਕ ਜਹਾਜ਼ ਨੂੰ ਘੇਰ-ਘੇਰ ਕੇ ਮੁਕਾਬਲਾ ਕਰਨ ਲੱਗੇ।
ਤੇ ਇਸ ਦੌਰਾਨ ਨਿਰਮਲਜੀਤ ਸੇਖੋਂ ਦਾ ਕਨੈਕਸ਼ਨ ਆਪਣੇ ਸਾਥੀ ਨਾਲੋਂ ਤਕਨੀਕੀ ਖਰਾਬੀ ਕਾਰਨ ਟੁੱਟ ਗਿਆ ਤੇ ਨਿਰਮਲਜੀਤ ਸਿੰਘ ਜੀ ਦੁਸ਼ਮਣ ਨਾਲ ਲੜਦੇ ਹੋਏ ਆਪਣੇ ਸਾਥੀ ਤੋਂ ਕਾਫੀ ਅੱਗੇ ਨਿਕਲ ਆਏ। ਤੇ ਇੱਥੇ ਮੈਂ ਤੁਹਾਨੂੰ ਦੱਸ ਦਿਆਂ ਕਿ ਛੇ ਜਹਾਜ਼ ਸ਼੍ਰੀਨਗਰ ਤੇ ਹਮਲਾ ਕਰਨ ਲਈ ਤੋਰੇ ਗਏ ਸਨ, ਪਰ ਹਮਲਾ ਚਾਰ ਜਹਾਜ਼ਾਂ ਨੇ ਹੀ ਕੀਤਾ ਤੇ ਦੋ ਜਹਾਜ਼ ਓਨਾ ਚਿਰ ਹਵਾ ਵਿੱਚ ਲੁਕੇ ਰਹੇ ਜਿੰਨਾ ਚਿਰ ਉਹਨਾਂ ਨੂੰ ਮਦਦ ਵਾਸਤੇ ਸੱਦਿਆ ਨਹੀਂ ਗਿਆ। ਤੇ ਉਸ ਸਮੇਂ ਸ਼੍ਰੀਨਗਰ ਵਿੱਚ ਕੋਈ ਰਡਾਰ ਸਿਸਟਮ ਵੀ ਮੌਜੂਦ ਨਹੀਂ ਸੀ ਜਿਸ ਨਾਲ ਇਹ ਪਤਾ ਲਗਾਇਆ ਜਾ ਸਕੇ ਕਿ ਕੁੱਲ ਕਿੰਨੇ ਜਹਾਜ਼ਾਂ ਨੇ ਹਮਲਾ ਕੀਤਾ। ਤੇ ਜਦੋਂ ਨਿਰਮਲਜੀਤ ਸਿੰਘ ਦੁਸ਼ਮਣ ਦੇ ਜਹਾਜ਼ ਦਾ ਪਿੱਛਾ ਕਰ ਰਹੇ ਸੀ ਤਾਂ ਦੁਸ਼ਮਣ ਨੇ ਆਪਣੇ ਜੋ ਜਹਾਜ਼ ਲੁਕੋ ਕੇ ਰੱਖੇ ਸਨ ਉਹਨਾਂ ਨੂੰ ਮਦਦ ਵਾਸਤੇ ਕਿਹਾ ਤੇ ਉਹਨਾਂ ਦੋਵਾਂ ਜਹਾਜ਼ਾਂ ਨੇ ਨਿਰਮਲਜੀਤ ਸਿੰਘ ਜੀ ਦੇ ਜਹਾਜ਼ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਪਰ ਨਿਰਮਲਜੀਤ ਸਿੰਘ ਨੇ ਆਪਣੇ ਪਹਿਲੇ ਨਿਸ਼ਾਨੇ ਤੇ ਹੀ ਗੋਲੀ ਜਾਰੀ ਰੱਖੀ ਤੇ ਇੱਕ ਹੋਰ ਦੁਸ਼ਮਣ ਦਾ ਜਹਾਜ਼ ਤਬਾਹ ਕਰ ਦਿੱਤਾ। ਤੇ ਹੁਣ ਨਿਰਮਲਜੀਤ ਸਿੰਘ ਜੀ ਦੇ ਜਹਾਜ਼ ਤੇ ਦੋਵਾਂ ਪਾਸਿਆਂ ਤੋਂ ਹਮਲਾ ਹੋ ਰਿਹਾ ਸੀ ਤੇ ਕਨੈਕਸ਼ਨ ਟੁੱਟਣ ਕਾਰਨ ਉਹ ਆਪਣੇ ਸਾਥੀ ਨੂੰ ਵੀ ਆਪਣੀ ਲੋਕੇਸ਼ਨ ਨਹੀਂ ਸੀ ਦੱਸ ਸਕਦੇ। ਤੇ ਨਿਰਮਲਜੀਤ ਸਿੰਘ ਜੀ ਨੇ ਹੁਣ ਦੁਸ਼ਮਣ ਨਾਲ ਸਿੱਧੀ ਟੱਕਰ ਲੈਣੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੁਸ਼ਮਣ ਦੇ ਲੜਾਕੂ ਜਹਾਜ਼ਾਂ ਦਾ ਕਾਫੀ ਨੁਕਸਾਨ ਕੀਤਾ, ਪਰ ਇੱਕ ਜਹਾਜ਼ ਨੇ ਪਿੱਛੋਂ ਹਮਲਾ ਕਰ ਦਿੱਤਾ ਤੇ ਹੁਣ ਨਿਰਮਲਜੀਤ ਸਿੰਘ ਜੀ ਦਾ ਲੜਾਕੂ ਜਹਾਜ਼ ਜ਼ਮੀਨ ਵੱਲ ਵਧ ਰਿਹਾ ਸੀ ਤੇ ਫੇਰ ਉਹਨਾਂ ਆਪਣੀ ਪਾਇਲਟ ਸੀਟ ਇਜੈਕਟ ਕਰ ਦਿੱਤੀ ਤੇ ਡਿੱਗਦੇ ਜਹਾਜ਼ ਤੋਂ ਬਾਹਰ ਆ ਗਏ। ਜਹਾਜ਼ ਧਰਤੀ ਨਾਲ ਟਕਰਾ ਤਬਾਹ ਹੋ ਗਿਆ ਤੇ ਘੱਟ ਉਚਾਈ ਤੇ ਇਜੈਕਟ ਹੋਣ ਕਾਰਨ ਨਿਰਮਲਜੀਤ ਸਿੰਘ ਜੀ ਦਾ ਪੈਰਾਸ਼ੂਟ ਛੇਤੀ ਖੁੱਲ੍ਹ ਨਹੀਂ ਸਕਿਆ ਤੇ ਉਹ ਪੱਚੀ ਸਾਲ ਦੀ ਉਮਰ ਵਿੱਚ ਸ਼ਹੀਦ ਹੋ ਗਏ। ਪਰ ਸ਼ਹੀਦ ਹੋਣ ਤੋਂ ਪਹਿਲਾਂ ਉਹ ਦੁਸ਼ਮਣ ਦੇ ਦੋ ਜਹਾਜ਼ਾਂ ਨੂੰ ਤਬਾਹ ਕਰ ਚੁੱਕੇ ਸੀ।